ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਇਹਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇੱਕ ਸਕੂਲਾਂ ਦੇ ਵਿੱਚ ਛੁੱਟੀ ਨੂੰ ਲੈ ਕੇ ਅਪਡੇਟ ਆਈ ਹੈ, ਜਿਹੜੀ ਹਰ ਮਹੀਨੇ ਦੇ ਦੂਜੇ ਸ਼ਨੀਵਾਰ ਨੂੰ ਸਕੂਲਾਂ ਦੇ ਵਿੱਚ ਛੁੱਟੀ ਹੈ ਜਿਹੜੀ ਹੁੰਦੀ ਹੈ। ਤਾਂ ਸਿੱਖਿਆ ਵਿਭਾਗ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ। ਸੋ ਕਿਹੜੇ ਸਿੱਖਿਆ ਵਿਭਾਗ ਹੈ, ਕਿਹੜੇ ਸਕੂਲਾਂ ਤੇ ਇਹ ਲਾਗੂ ਹੋਏਗਾ, ਇਸ ਤੋਂ ਪਹਿਲਾਂ ਕੋਈ ਅਫਵਾਹ ਫੈਲੇ ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ। ਤਾਂ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹ ਫੈਸਲਾ ਲਿਆ ਗਿਆ ਜੀ ਚੰਡੀਗੜ੍ਹ ਦੇ ਸਿੱਖਿਆ ਵਿਭਾਗ ਦੇ ਵੱਲੋਂ। ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਹਰ ਮਹੀਨੇ ਹੋਣ ਵਾਲੀ ਦੂਜੇ ਸ਼ਨੀਵਾਰ ਦੀ ਛੁੱਟੀ ਨੂੰ ਦੋ ਮਹੀਨਿਆਂ ਲਈ ਰੱਦ ਹੈ ਜਿਹੜਾ ਉਹ ਕਰ ਦਿੱਤਾ ਹੈ। Director school education H P S Brar ਨੇ ਇਸ ਸੰਬੰਧੀ ਨਿਰਦੇਸ਼ ਹੈ ਜਿਹੜੇ ਉਹ ਜਾਰੀ ਕੀਤੇ ਹੈ। ਸੋ ਪਰਮਾਨੈਂਟ ਇਹ ਛੁੱਟੀ ਹੈ ਜਿਹੜੀ ਬੰਦ ਨਹੀਂ ਕੀਤੀ ਗਈ, ਦੋ ਮਹੀਨਿਆਂ ਲਈ ਸਿਰਫ ਇਸ ਨੂੰ ਰੱਦ ਕੀਤਾ ਹੈ। ਫਿਲਹਾਲ ਇੰਨੀ ਕੁ ਜਿਹੜੀ ਇਹ ਅਪਡੇਟ ਆਈ ਹੈ। ਚੰਡੀਗੜ੍ਹ ਦੇ ਜਿਹੜੇ ਸਰਕਾਰੀ ਸਕੂਲ ਨੇ, ਚੰਡੀਗੜ੍ਹ ਦਾ ਸਿੱਖਿਆ ਵਿਭਾਗ ਹੈ, ਨਾ ਕਿ ਪੰਜਾਬ ਦਾ। ਸੋ ਦੋਨੋਂ ਅਲੱਗ-ਅਲੱਗ ਨੇ। ਪੰਜਾਬ ਦੇ ਵਿਭਾਗ ਵੱਲੋਂ ਇਸ ਸੰਬੰਧੀ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਗਿਆ। ਸੋ ਇਹ ਚੰਡੀਗੜ੍ਹ ਦੇ ਸਿੱਖਿਆ ਵਿਭਾਗ ਦੇ ਵੱਲੋਂ ਦੋ ਮਹੀਨਿਆਂ ਲਈ ਦੂਜੇ ਸ਼ਨੀਵਾਰ ਦੇ ਜਿਹੜੀ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਆ ਸਰਕਾਰੀ ਸਕੂਲਾਂ ਦੇ ਵਿੱਚ, ਤਾਂ ਉਸ ਨੂੰ ਰੱਦ ਹੈ ਜਿਹੜਾ ਕੀਤਾ ਗਿਆ। ਕਿਉਂ ਕੀਤਾ ਗਿਆ, ਇਹ ਹਾਲੇ ਤੱਕ ਕੋਈ ਇਨਫੋਰਮੇਸ਼ਨ ਹੈ ਜਿਹੜੀ ਨਹੀਂ ਆਈ। ਹੋ ਸਕਦਾ ਕੋਈ ਕਾਰਨ ਹੋਣ ਇਹਦੇ ਇਹਦੇ ਪਿੱਛੇ, ਕੋਈ ਨਾ ਕੋਈ ਗੱਲ ਤਾਂ ਜਿਹੜੀ ਜ਼ਰੂਰ ਹੋਏਗੀ ਕਿ ਇਹ ਛੁੱਟੀ ਨੂੰ ਕਿਉਂ ਰੱਦ ਹੈ ਜਿਹੜਾ ਕੀਤਾ ਗਿਆ। ਬਾਕੀ ਅੱਗੇ ਜੋ ਅਪਡੇਟਸ ਹੋਣਗੀਆਂ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।